ਇੰਦਰ ਸਿੰਘ ਮੇਰਾ ਨਾਂ ਹੈ ਜੀ।
ਹੂੰ।
ਤਾਂ ਰਾਤ ਕੋਈ ਚ- ਖਿੜਕੀ ਖੋਲ੍ਹ ਕੇ, ਪਿੱਛੋਂ ਗ੍ਰਿਲ ਖੋਲ੍ਹ ਕੇ ਤੇ ਚੋਰੀ ਕਰਕੇ ਚਲ ਗਿਆ।
ਹੂੰ।
ਉਹਨੇ ਕਿਹਾ ਕੀ ਕਰ ਗਿਆ, ਰੱਬ ਹੀ ਜਾਣਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਪੈਂਤੀ ਕੁ ਲੱਖ ਦਾ ਨੁਕਸਾਨ ਹੋ ਗਿਆ।
ਕੀ ਕੀ ਚੋਰੀ ਹੋਇਆ ਤੁਹਾਡਾ?
ਇਹਦੇ ਕੋਈ ਪੱਚੀ ਕੁ ਤੋਲੇ, ਪੱਚੀ ਤੀਹ ਤੋਲੇ ਸੋ ਤੀਹ ਕੁ ਤੋਲੇ ਸੋਨਾ ਚੋਰੀ ਚੋਰੀ ਹੋ ਗਿਆ।
ਹੂੰ।
ਤੇ ਡੇਢ ਦੋ ਲੱਖ ਦੇ ਹਾਰ ਹੀ ਸਾਡੇ ਕੋਲ ਨਗਦ ਪਏ ਦੇ ਉਹ, ਤੇ ਤੀਹ ਕੁ ਹਜ਼ਾਰ ਰੁਪਏ ਦੀ ਨਗਦੀ ਕੈਸ਼ ਹੀ ਉਸ ਕਮਰੇ 'ਚ ਸਾਡੇ ਕੋਲ।
ਹੂੰ। ਹੂੰ। ਤੇ ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਵਜੇ ਕੁਛ ਨਹੀਂ ਕਹਿ ਸਕਦੇ, ਰਾਤ ਦਾ ਹੋਦਾ ਹੁਣ ਕੀ ਕਿਹੜੇ ਵਜੇ, ਅਸੀਂ ਕਿਹੜਾ ਕਿਸੇ ਨੂੰ ਮਿਲੇ ਹਾਂ।
ਤੇ ਘਰ ਦੇ ਵਿੱਚ ਹੈ ਨਹੀਂ ਸੀ ਕੋਈ?
ਅਸੀਂ ਆਏ, ਚਾਰ ਬੰਦੇ ਆਏ।
ਹੂੰ। ਉਹ ਪਤਾ ਨਹੀਂ ਲੱਗਾ ਹੈਗਾ ਜਿਹਲੇ?
ਨਹੀਂ ਲੱਗਾ ਪਤਾ।
ਹੂੰ।
ਜੇ ਪਤਾ ਲੱਗਦਾ ਤਾਂ ਕਰਨ ਦਿੰਦਾ ਕੋਈ?
ਹੂੰ। ਤੇ ਹੁਣ ਪੁਲਿਸ ਵਗੈਰਾ ਆਈ?
ਪੁਲਿਸ ਆਈ, ਰਿਪੋਰਟ ਲਿਖਾਤੀ ਹੈ।
ਹੂੰ। ਕੀ ਕਹਿੰਦੇ ਪੁਲਿਸ, ਕੀ ਕਹਿੰਦੀ?
ਕਰਨਗੇ, ਇਨਵੈਸਟੀਗੇਸ਼ਨ ਕਰਨਗੇ।
ਹੂੰ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਨੇ ਆ ਕਿ ਸਰਚ ਕੀਤੀ ਜਾਣੀ ਚਾਹੀਦੀ ਹੈ ਇੱਦਾਂ ਦੀ। ਆਹ ਜੇ ਚੋਰੀਆਂ ਇੱਦਾਂ ਲੱਗੀਆਂ ਹੋਣ ਤੇ ਸਾਡੀ ਸਿ- ਸਾਡੇ ਦੇਸ਼ 'ਚ ਸਾਡੀ ਕਾਹਦੀ ਸਿਕਿਉਰਿਟੀ ਆ? We are not secure. Administration ਕੀ ਕਰ ਰਿਹਾ? ਜੇ ਇੱਦਾਂ ਇੱਦਾਂ ਦੀ ਗਾ ਚੋਰੀਆਂ ਹਰ ਜਗ੍ਹਾ ਹੋਣ ਦੀਆਂ, ਰੋਜ਼ ਚੋਰੀਆਂ ਹੋਣ ਦੀਆਂ, ਤੇ ਐਡਮਿਨਿਸਟ੍ਰੇਸ਼ਨ ਕੀ ਕਰਨ ਦਾ? ਇਹ ਸਿਰਫ ਤਨਖਾਹਾਂ ਲੈਣ ਵਾਸਤੇ ਥੋੜ੍ਹੀ ਹੋਏ ਆ ਵੀ ਇਹਨਾਂ ਨੂੰ ਤਨਖਾਹਾਂ ਦੇਣੀਆਂ ਸਰਕਾਰ ਨੇ ਵਧੀਆ ਤੇ ਵਧੀਆ ਤਰੀਕੇ ਨਾਲ ਰੱਖਣਾ।
ਹੂੰ।
ਰਾਤ ਨੂੰ ਦਾ ਕੀ ਕੰਮ ਹੈ?
ਹੂੰ।
ਸਰਚ ਕਰਨਾ।
ਹੂੰ।
ਜੋ ਉਹਨਾਂ ਦੀ ਡਿਊਟੀ ਉਹ ਕਰਨਾ। ਅਸੀਂ ਤੇ ਆਮ ਨਾਗਰਿਕ ਹੈਗੇ, ਸਾਡੇ ਕੋਲ ਕੋਈ ਹਥਿਆਰ ਥੋੜ੍ਹੀ ਜਿਹੜਾ ਅਸੀਂ ਡਿਫੈਂਸ ਕਰ ਸਕਦੇ ਕਿਸੇ ਦਾ।
ਹੂੰ।
ਬਸ ਮੇਰੀ ਤਾਂ ਇਹੋ ਰਾਏ ਵੀ ਸਰਚ ਕਰਨ।
ਤੇ ਪਿੱਛੇ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੈਗੇ ਕੋਈ?
ਨਹੀਂ ਲੱਗਿਆ ਹੈਗਾ।
ਦਾ ਨਾਮ ਕੀ ਹੈ?
ਜੀ, ਮ- ਮੇਰਾ ਨਾਮ ਰਵੀ ਆ, ਆਦਰਸ਼ ਕਲੋਨੀ ਸਰਨਾ ਜੀ ਹੈ ਸਾਡੀ ਰਿਹਾਇਸ਼ ਇੱਥੇ। ਅਤੇ ਰਾਤ ਮਤਲਬ ਵੀ ਸਵੇਰੇ ਜਦੋਂ ਕੰਮ ਵਾਲੀ ਆਈ ਆ, ਉਹਨੇ ਸੋ ਸਾਡਾ ਨਾ ਦਰਵਾਜ਼ਾ ਬੰਦ ਸੀਗਾ। ਉਹਨੂੰ ਫਿਰ ਮੰਮੀ ਹੋਣਾਂ ਨੂੰ ਕਿਹਾ ਵੀ ਦਰਵਾਜ਼ਾ ਨਹੀਂ ਖੁੱਲ੍ਹਦਾ ਪਿਆ ਤੁਹਾਡਾ, ਹੈ ਨਾ। ਅਤੇ ਜਦੋਂ ਵੇਖਿਆ ਤਾਂ ਲੋਕ ਦਰਵਾਜ਼ਾ ਅੰਦਰੋਂ ਕੁੰਡੀਆਂ ਵੱਜੀਆਂ ਹੋਈਆਂ ਸੀ। ਫਿਰ ਜਦੋਂ ਬਾਹਰ ਜਾ ਕੇ ਵੇਖਿਆ ਤਾਂ ਉਹ ਗਰਿੱਲ ਪੁੱਟ ਕੇ ਸਾਡੀ, ਅਤੇ ਉਹ ਫਿਰ ਉਹਨਾਂ ਨੇ ਕੀ ਕੀਤਾ ਵੀ ਉਹ ਗਰਿੱਲ ਪੁੱਟ ਕੇ ਅੰਦਰ ਵੜੇ ਹੋਏ ਸੀ। ਸਟੋਰ 'ਚ ਸਮਾਨ ਪਿਆ ਸੀ। ਐਕਚੁਅਲੀ ਮੇਰੇ ਬ੍ਰਦਰ ਦੀ ਮੈਰਿਜ ਹੋਈ ਹਲੇ ਦਸ ਪੰਦਰਾਂ ਦਿਨ ਪਹਿਲਾਂ ਹੀ, ਅਤੇ ਜਿਹੜਾ ਸਾਡਾ ਸਾਰਾ ਗੋਲਡ ਗੋਲਡ ਸੀਗਾ ਜਿਹੜਾ ਉਹ ਬੈਂਕ 'ਚ ਆਪਾਂ ਲੋਕਰ 'ਚ ਰੱਖਣ ਜਾਣਾ ਸੀਗਾ ਉਸ ਤੋਂ ਪਹਿਲਾਂ, ਅਤੇ ਉਹ ਅਸੀਂ ਪੇਟੀ 'ਚ ਰੱਖਿਆ ਹੋਇਆ ਸੀ ਸਾਰਾ। ਅਤੇ ਉਹ ਫਿਰ ਰਾਤ ਪੇਟੀ 'ਚ ਗੋਲਡ ਪਲੱਸ ਜਿਹੜਾ ਥੋੜ੍ਹਾ ਬਹੁਤਾ ਕੈਸ਼ ਸੀਗਾ, ਜਿਹੜੇ ਵਿਆਹ ਵਾਲੇ ਹਾਰ ਹੂਰ ਹੁੰਦੇ ਆ, ਉਹ ਕੁਛ ਮੇਰੇ ਵਿਆਹ ਵੇਲੇ ਦੇ ਵੀ ਹਾਰ, ਕੁਛ ਡੈਡੀ ਦੀ ਰਿਟਾਇਰਮੈਂਟ ਵੇਲੇ ਦੇ ਵੀ ਹਾਰ ਅਤੇ ਛੋਟੇ ਦੇ ਵਿਆਹ ਵੇਲੇ ਦੇ ਵੀ ਹਾਰ ਜਿਹੜੇ ਸੀ ਉਹ ਵਿੱਚ ਹੈਗੇ ਸੀ, ਅਤੇ ਥੋੜ੍ਹਾ ਕੈਸ਼ ਸੀਗਾ।
ਤੇ ਉਹ ਲੈ ਗਏ ਹੋਏ ਆ ਪੁੱਟ ਕੇ ਸਾਰਾ ਕੁਛ।
ਹੂੰ।
ਹਾਂਜੀ।
ਕਿੰਨਾ ਕੁ ਅ, ਜੇ ਦੇਖੀਏ ਨੁਕਸਾਨ ਕਿੰਨਾ, ਲਗਭਗ ਕਿੰਨਾ ਕੁ ਹੋਊਗਾ?
ਅਗਰ ਆਪਾਂ ਕੋਸਟ ਦੇ ਹਿਸਾਬ ਨਾਲ ਚੱਲੀਏ ਤਾਂ ਵੀਹ ਤੋਂ ਪੰਜੀ ਲੱਖ ਦੇ ਵਿੱਚ ਵਿੱਚ ਐਸਟੀਮੇਟਡ ਹੈ ਹੀ ਹੈ ਜੀ ਸਾਰਾ ਕੁਛ।
ਅੱਛਾ ਜੀ।
ਸਾਰਾ ਕੁਛ ਲਾ ਕੇ ਆਪਾਂ ਚੱਲੀਏ ਤਾਂ ਜੋ ਸਾਡਾ ਅੰਦਾਜ਼ਾ ਹੈਗਾ, ਜੋ ਜਿੰਨੀ ਕੁ ਵੈਲਿਊ ਆਪਾਂ ਕੱਢੀ ਹੈ।
ਹੂੰ। ਤੇ ਗੋਲਡ ਕਿੰਨਾ?
ਗੋਲਡ ਤੀਹ ਪਲੱਸ ਹੀ ਹੋਣਾ ਜੀ।
ਹੂੰ।
ਹਾਂਜੀ।
ਤੇ ਕਿਸੇ ਤੇ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਹੁਣ ਕਿਸੇ 'ਤੇ ਕੀ ਕਰ ਸਕਦੇ, ਕਿਉਂਕਿ ਆਪ ਐਕਚੁਅਲੀ ਮੈਂ ਤਾਂ ਇੱਥੇ ਹੈ ਹੀ ਨਹੀਂ ਸੀ ਪਿਛਲੇ ਦਸ ਪੰਦਰਾਂ ਦਿਨਾਂ ਤੋਂ, ਮੈਂ ਅਸੀਂ ਅੰਮ੍ਰਿਤਸਰ ਹੀ ਰਹਿੰਦਾ, ਮੈਂ ਤਾਂ ਇਹੀ ਘਰੇ ਹੀ। ਹੁਣ ਪਤਾ ਨਹੀਂ ਹੁਣ ਕਿਹਨੂੰ ਕਿਹਦੇ 'ਤੇ ਸ਼ੱਕ ਕੀਤਾ ਜਾਏ ਅਤੇ ਕਿਹਦੇ 'ਤੇ ਨਹੀਂ ਕੀਤਾ, ਕਿਉਂਕਿ ਆਉਣਾ ਜਾਣਾ ਬਹੁਤ ਘੱਟ ਬੰਦਿਆਂ ਦਾ ਸਾਡੇ ਘਰ, ਇੰਨੇ ਜ਼ਿਆਦਾ ਇੱਦਾਂ ਦਾ ਹੈ ਨਹੀਂ, ਲਿਮਟਿਡ ਜਿਹਾ ਹੀ ਜਿਹੜਾ ਉਹ ਰਹਿੰਦੇ ਆਪਾਂ, ਆਉਂਦਾ ਆਉਣ ਜਾਣਾ ਜਿਹੜਾ ਹੈਗਾ। ਹਾਂਜੀ।
ਹੂੰ। ਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਦਰਜ?
ਹਾਂਜੀ, ਉਹ ਹੋ ਗਈ ਜੀ, ਸ਼ਿਕਾਇਤ ਹੋ ਗਈ। ਐਸ ਪੀ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਫਿਰ ਮੋਬਾਈਲ ਫੋਰੈਂਸਿਕ ਯੂਨਿਟ ਉਹਨਾਂ ਦੇ ਕਹਿਣ 'ਤੇ ਆਈ, ਐਸ ਐਚ ਓ ਸਾਹਿਬ ਆ ਕੇ ਗਏ ਆ ਹੁਣੇ।
ਹੂੰ।
ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਆਪਾਂ ਜਿਹੜਾ ਵੀ ਉਹ ਕਰਦੇ ਹਾਂ, ਤੁਹਾਨੂੰ ਜੋ ਵੀ ਬਣਦੀ ਕਾਰਵਾਈ ਪੂਰੀ ਕਰਦੇ ਹਾਂ ਹੁਣ।
ਹੂੰ। ਤੇ ਜਿਹੜੀ ਫੋਰੈਂਸਿਕ ਯੂਨਿਟ ਆਈ ਹੈ ਤੇ ਇਹਨਾਂ ਨੇ ਕੋਈ?
ਮੋਬਾਈਲ ਹਾਂਜੀ, ਇਹਨਾਂ ਨੇ ਕੁਛ ਕੁ ਰਿਕਵਰ ਕੀਤੀਆਂ, ਦੇਖੋ ਹੁਣ ਅੱਗੇ ਕੀ ਰਿਪੋਰਟ ਬਣਦੀ ਇਹਨਾਂ ਦੀ।
ਸਰ ਨੇ ਇੱਕ ਆਦਰਸ਼ ਕਲੋਨੀ ਹੈ ਜੀ, ਉੱਥੋਂ ਦੇ ਬਲਵਿੰਦਰ ਸਿੰਘ ਹੁਣੀ ਨੇ ਜੀ ਰਹਿਣ ਵਾਲੇ, ਸਾਬਕਾ ਆਰਮੀ ਮੈਨ ਨੇ। ਉਹਨਾਂ ਦੇ ਘਰੇ ਕੱਲ੍ਹ ਦਰਮਿਆਨੀ ਰਾਤ ਨੂੰ ਚੋਰੀ ਹੋਈ ਜੀ। ਕੋਈ ਕਰੀਬ ਤੀਹ ਕੁ ਤੋਲੇ ਸੋਨਾ, ਕੋਈ ਡੇਢ ਕੁ ਲੱਖ ਦੇ ਵਿਆਹ ਵਾਲੇ ਹਾਰ ਸੀਗੇ ਜੀ ਅਤੇ ਕੋਈ ਪੱਚੀ ਕੁ ਹਜ਼ਾਰ ਦੀ ਨਕਦੀ ਸੀ ਕਿ ਉਹਨਾਂ ਦੀ ਅਲਮਾਰੀ 'ਚ, ਮਤਲਬ ਉਹ ਉਹ ਚੋਰੀ ਹੋਇਆ। ਉਹਦੇ ਬਾਰੇ ਹੁਣ ਫਰਦਰ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਅਤੇ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਸਾਹਮਣੇ ਆਏਗਾ, ਉਹ ਆਪ ਜੀ ਦੇ ਸਾਹਮਣੇ ਲਿਆ ਦਿੱਤਾ ਜਾਏਗਾ।